ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਐਡਵੋਕੇਟ ਗੌਰਵ ਨਾਗਰਾਜ, ਪ੍ਰਧਾਨ ਸ਼ਹੀਦ ਆਜਮ ਸਰਦਾਰ ਭਗਤ ਸਿੰਘ Sports Club and Welfare Society, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਕਲੱਬ ਵੱਲੋਂ ਔਰ ਸਮੂਹ ਵਕੀਲ ਭਾਈਚਾਰੇ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਆਉਣ ਵਾਲੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਔਰ ਆਪ ਸਭ ਨੂੰ ਇਹ ਅਪੀਲ ਕਰਨਾ ਚਾਹੁੰਦਾ, ਇਹ ਬੇਨਤੀ ਕਰਦਾ ਹਾਂ ਕਿ ਆਪਾਂ ਇਸ ਸਮੇਂ ਰੁਝਾਨ ਜੋ ਆਨਲਾਈਨ ਸ਼ਾਪਿੰਗ ਵੱਲ ਬਹੁਤ ਵੱਧ ਚੁੱਕਾ ਵਾ, ਉਹਨੂੰ ਛੱਡ ਕੇ ਆਪਾਂ ਜੋ ਬਾਜ਼ਾਰਾਂ ਦੇ ਵਿੱਚ ਗਰੀਬ ਬੱਚੇ, ਛੋਟੇ ਛੋਟੇ ਬੱਚੇ ਆਪਣਾ ਅ, ਦੀਵਾਲੀ ਜਾਂ ਸਜਾਵਟ ਵਾਲਾ ਸਮਾਨ, ਦੀਵੇ ਵਗੈਰਾ ਰੱਖ ਕੇ ਬੈਠੇ ਆ, ਆਪਾਂ ਉਹਨਾਂ ਦੇ ਕੋਲੋਂ ਸਭ ਕੁਝ ਖਰੀਦੀਏ, ਨਾ ਕਿ ਆਨਲਾਈਨ। ਇੱਕ ਤਾਂ ਇਹਦੇ ਨਾਲ ਬਾਜ਼ਾਰਾਂ ਦੇ ਵਿੱਚ ਜਿਹੜੀ ਖਤਮ ਹੁੰਦੀ ਜਾ ਰਹੀ ਰੌਣਕ ਆ, ਉਹ ਵਾਪਸ ਆਵੇਗੀ ਔਰ ਆਨੇ ਬਹਾਨੇ ਨਾਲ ਉਹ ਗਰੀਬ ਪਰਿਵਾਰਾਂ ਦੀ ਮਦਦ ਹੋਊਗੀ, ਤਾਂ ਜੋ ਉਹਨਾਂ ਦੀ ਦੀਵਾਲੀ ਵੀ ਬਹੁਤ ਵਧੀਆ ਮਨਾ ਸਕੇ। ਇਸ ਕਰਕੇ ਮੈਂ ਆਪ ਸਭ ਨੂੰ ਇਹ ਦੁਬਾਰਾ ਅਪੀਲ ਕਰਦਾ ਵੀ ਆਨਲਾਈਨ ਸ਼ਾਪਿੰਗ ਵੱਲ ਘੱਟ ਧਿਆਨ ਦੇ ਕੇ ਆਪ ਫਿਜ਼ੀਕਲੀ ਆਪ ਬਾਜ਼ਾਰਾਂ ਦੇ ਵਿੱਚ ਆਓ ਔਰ ਆਪ ਜਾ ਕੇ ਦੇਖੋ, ਸ਼ਾਪਿੰਗ ਕਰੋ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਇਸ ਦੇ ਨਾਲ ਇੱਕ ਵਾਰ ਫਿਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਸਮੂਹ ਕਲੱਬ ਮੈਂਬਰਾਂ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਔਰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਧੰਨਵਾਦ।